ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਆਪਾਂ ਤੁਹਾਨੂੰ ਦਿਖਾਉਣੀਆਂ। ਇੱਕ ਇੱਧਰ ਮੱਝ ਦਿਖਾਵਾਂਗੇ ਤੁਹਾਨੂੰ ਉੱਚੇ ਬੱਚੇ ਦੇ ਵਿੱਚ, ਕੋਈ ਮਹੀਨੇ ਡੇਢ ਮਹੀਨੇ ਦੇ ਅੱਗੇ ਬਣੀ ਹੈਗੀ ਹੈ, ਠੀਕ ਹੈ ਜੀ, ਗੱਭਣ। ਤੇ ਇੱਕ ਇੱਧਰ ਬਗੈਰ ਬੱਚੇ ਤੋਂ ਮੱਝ ਦਿਖਾ ਦਿਆਂਗੇ। ਸੋ ਹੁਣ ਮੌਕੇ ਦਾ ਕਿੰਨਾ ਕਿੰਨਾ ਦੁੱਧ ਇਹਨਾਂ ਥੱਲੇ ਹੈਗਾ, ਪੂਰੀ ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਚੁਆਈ ਜਿਹੜੀ ਆ ਤੁਸੀਂ ਵਿੱਚ ਵੀਡੀਓ ਤੇ ਦੇਖ ਲਓਗੇ। ਸੋ ਦੋਵੇਂ ਮੱਝਾਂ ਅੱਜ ਵੀਰ ਹਰਵੇਲ ਦੇ ਕੋਲ, ਤਰੀਕ ਪੰਜ ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ ਪੰਜ ਸਾਢੇ ਪੰਜ ਵਜੇ ਦਾ। ਸੋ ਚੁਆਈ ਦਾ ਸਮਾਂ ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਚੁਆਈ ਕਰਵਾ ਕੇ ਬਿਲਕੁਲ ਤਸੱਲੀ ਨਾਲ ਦਿਖਾ ਦਿਆਂਗੇ ਦੋਨੋਂ ਮੱਝਾਂ। ਰੇਟ ਬਿਲਕੁਲ ਜਾਇਜ਼ ਤੇ ਜੈਨੂਅਨ, ਛੋਟੇ ਭਾਅ ਪੜਤੇ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹਰਵੇਲ ਵੀਰ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਿੰਘ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਭੈਣ ਭਰਾ YouTube, Facebook, Instagram ਤੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਹਰਵੇਲ, ਠੀਕ ਠਾਕ ਆ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਠੀਕ ਆ। ਅੱਛਾ ਹਰਵੇਲ, ਮੱਝਾਂ ਅੱਜ ਦੋ ਹੀ ਆਪਣੇ ਕੋਲ ਆ।
ਬਿਲਕੁਲ ਜੀ ਰਾਜ ਸਾਹਿਬ, ਦੋ ਨੇ ਤੇ ਭਾਅ ਤੇ
ਆਹ ਤੇ ਨਾਲੇ ਤੁਸੀਂ ਦੱਸਣਾ ਵੀ ਕੋਈ ਤਿੰਨ ਚਾਰ ਨਾਗ ਆ, ਬਾਕੀ ਦੋ ਕੁ ਜਿਹੜੇ ਕੋ ਮੱਝਾਂ ਵੇਗੀਆਂ ਨੇ।
ਆ ਬਿਲਕੁਲ ਜੀ, ਤੁਸੀਂ ਥੋੜਾ ਜਿਹਾ ਅੱਜ ਲੇਟ ਹੋ ਗਏ ਤਾਂ ਮੱਝਾਂ ਸੇਲ ਹੋ ਗਈਆਂ ਉਹਦੇ ਨੂੰ ਦੋ।
ਆਹ ਠੀਕ ਹੈ, ਠੀਕ ਹੈ।
ਹਾਂਜੀ, ਤੇ
ਲਓ ਵੀ ਠੀਕ ਹੈ ਜੀ। ਵੈਸੇ ਚਾਰ ਐਨੀਮਲ ਦੋਸਤੋ, ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਸੀ। ਫਿਲਹਾਲ ਚਲੋ ਦੋ ਪਸ਼ੂ ਸੇਲ ਹੋ ਗਏ ਆ, ਜਿਹੜੇ ਹੁਣ ਜਿਹੜੇ ਦੋ ਅਵੇਲੇਬਲ ਨੇ ਵਿਕਰੀ ਵਾਸਤੇ, ਠੀਕ ਆ। ਇਹਨਾਂ ਦੋਵਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਹਰਵੇਲ, ਸ਼ੁਰੂਆਤ ਵੀਰ ਇੱਥੇ ਮੈਂ ਤੋਂ ਕਰ ਲਾਂ ਪਹਿਲੇ ਨੰਬਰ ਵਾਲੀ ਤੋਂ।
ਬਿਲਕੁਲ ਰਾਜ ਸਾਹਿਬ, ਗੱਲ ਕਰੀਏ ਇਹਦੀ ਤਾਂ ਅੱਜ ਇਹਨੂੰ ਸੂਈ ਨੂੰ ਕੋਈ ਪੈਂਤੀ ਚਾਲੀ ਦਿਨ ਦਾ, ਡੇਢ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ ਵਾ।
ਠੀਕ ਹੈ ਜੀ। ਮਗਰ ਆ ਬੱਚਾ ਕੀ ਕੱਟੀ ਏ?
ਮਗਰ ਕੱਟੀ ਆ ਗਈ ਆ ਨਾਭੇ ਵਾਲਿਆਂ ਦੇ ਸੀਮਨ ਦੀ, ਸੀ I R B Nabha, ਸਰਕਾਰੀ ਸੀਮਨ ਦੀ ਕੱਟੀ ਆ ਗਈ ਆ, ਬਹੁਤ ਚੰਗੀ ਆ।
ਠੀਕ ਹੈ ਜੀ, ਠੀਕ ਹੈ। ਲਓ ਵੀ ਮਗਰ ਦੋਸਤੋ niliravi ਦੇ ਵਿੱਚ ਕੱਟੀ ਆ, ਬਿਲਕੁਲ ਸਟੇਟ ਪਟਾ। ਸੋ ਕੱਟੀ ਦੀ ਮਾਰਕਿੰਗ ਵੀ ਚਾਰੇ ਪੈਰ ਧੁੱਪੇ ਆ, ਠੀਕ ਆ ਜੀ। ਤੇ ਬਿੱਲੀ ਮਣਕੀ ਅੱਖ। ਹਰਵੇਲ, ਤਕਰੀਬਨ ਤੁਸੀਂ ਦੱਸਿਆ ਵੀ ਮੈਂ ਕੋਈ ਮਹੀਨੇ ਡੇਢ ਦੀ ਅੱਗੇ ਬਣੀ ਵੀ ਆ,
ਨਹੀਂ ਨਹੀਂ ਰਾਜ ਸਾਹਿਬ, ਇਹ ਨਹੀਂ ਬਣੀ, ਉਹ ਬਣੀ।
ਪਰਲੀ ਬਣੀ ਆ। ਠੀਕ ਆ ਜੀ, ਠੀਕ ਆ।
ਹਾਂ, ਉਹ ਥੋੜਾ ਜਿਹਾ ਤੁਹਾਨੂੰ ਨਾ ਭੁਲੇਖਾ ਲੱਗਾ ਤੇ ਉਹ ਬਣੀ
ਲਓ ਵੀ ਇਹਨੂੰ ਵੈਸੇ ਬੱਚਾ ਕਿੰਨੇ ਕ ਉੱਚੇ ਦਾ ਹੋਵੇਗਾ, ਕਿੰਨੇ ਕ ਮਹੀਨੇ ਦਾ?
ਆ। ਰਾਜ ਸਾਹਿਬ, ਚਲੋ ਘਰ ਵਾਲੇ ਡੇਢ ਆਂਦੇ ਆ, ਮੇਰਾ ਅੰਦਾਜ਼ਾ ਜਿਹੜਾ ਕੋਈ ਦੋ ਪੌਣੇ ਦੋ ਮਹੀਨੇ ਦਾ ਪੱਕਾ ਬੱਚਾ ਹੋਊਗਾ।
ਹਾਂ ਠੀਕ ਆ ਜੀ। ਲਓ ਵੀ ਮਗਰ ਕੱਟੀ ਆ, ਕੋਈ ਦੋ ਮਹੀਨਿਆਂ ਦਾ ਵੀ ਸੂਆ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ।
ਬਾਕੀ
ਦੁੱਧ ਹਰਵੇਲ ਕਿੰਨਾ ਚ ਪਾ ਦਾਂਗੇ?
ਦੁੱਧ ਰਾਜ ਸਾਹਿਬ ਵੈਸੇ ਮੈਂ ਥੱਲੇ ਨੌ ਕਿਲੋ ਹੋਊਗਾ, ਆਪਾਂ ਅੱਠ ਕਿਲੋ ਦੀ ਜਿਹੜੀ ਗਰੰਟੀ ਦੇ ਦਾਂਗੇ।
ਅੱਛਾ ਜੀ। ਲਓ ਵੀ ਅੱਠ ਕਿਲੋ ਦੀ ਦੋਸਤੋ ਗਰੰਟੀ ਤਸੱਲੀ ਤੇ ਇਹ ਮੱਝ ਮਿਲ ਜੂਗੀ ਤੁਹਾਨੂੰ।
ਚੋਣ ਬਹੁਤ ਚੰਗੀ ਆ, ਦੂਜੇ ਸੂਏ ਦੇ ਵਿੱਚ ਹੀ ਚੱਲ ਰਹੀ ਆ, ਬਹੁਤ ਵਧੀਆ ਮੱਝ।
ਠੀਕ ਹੈ ਬਈ,
ਪਿੱਠ ਪੁੜਾ ਰਾਜ ਸਾਹਿਬ ਬਹੁਤ ਚੰਗਾ, ਚੰਗਾ ਕੱਦ ਕਾਠ, ਸਿੰਗਲ ਹੱਡੀ ਚ ਆ ਗਈ ਆ ਤੇ
ਠੀਕ ਹੈ, ਠੀਕ ਹੈ। ਲਓ ਵੀ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ ਤੇ ਬਾਕੀ ਲੰਬਾਈ ਲੰਬੂਈ ਵੇਲ ਵੂਲ ਵੀ ਸਪੈਸ਼ਲ ਆ ਮੈਂ ਦੀ।
ਲੰਬਾਈ
ਸੋ ਸੂਇਆਂ ਦੇ ਵਿੱਚ ਵੀ ਕੋਈ ਤੀਜਾ ਕੁ ਮੰਨ ਕੇ ਸੌਦਾ ਕਰ ਲਿਆ।
ਰਾਜ ਸਾਹਿਬ ਘਰ ਵਾਲਿਆਂ ਦੇ ਮੁਤਾਬਕ ਦੂਜਾ, ਚਲੋ ਲੁੱਕ ਵਾਈਜ਼ ਵੀ ਆਪਾਂ ਗੱਲ ਕਰੀਏ ਤਾਂ ਦੂਜਾ ਹੀ ਆ।
ਹਾਂ
ਬਾਕੀ ਰਾਜ ਸਾਹਿਬ ਕਦੇ ਵੀ ਆਪਾਂ ਗੱਲ ਕਰਦੇ ਆ ਵੀ ਵੀਹ ਵੀਹ ਬਾਈ ਬਾਈ ਸੂਏ ਪਸ਼ੂ ਸੂੰਦਾ ਵਾ, ਇਹ ਤਾਂ ਕੋਈ ਸੂਇਆਂ ਦਾ ਇੱਕ ਦੋ ਦਾ ਕੋਈ ਚੱਕਰ ਹੀ ਨਹੀਂ ਹੁੰਦਾ।
ਆਹ ਹੂੰ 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 ਰੋਇਲ ਚਵਾਈ ਫਿਰ ਪੋਲੀ ਹੈ ਬਿਲਕੁਲ।
ਚੁਆਈ ਬਹੁਤ ਪੋਲੀ, ਕੋਈ ਵੀ ਸੱਜਣ ਭੈਣ ਭਰਾ ਬਜ਼ੁਰਗ ਕੋਈ ਨਵੇਂ ਬੰਦੇ ਨੇ ਵੀ ਚੁਆਈ ਕਰਨੀ ਹੋਵੇ ਫਿਰ ਰਾਜਾ ਇਹਦੀ ਇੱਕ ਖਾਸੀਅਤ ਜ਼ਰੂਰ ਆਪਾਂ ਨੋਟ ਕਰਾਵਾਂਗੇ।
ਠੀਕ ਆ, ਹਾਂਜੀ,
ਦੁੱਧ ਜੇ ਪਸ਼ੂ ਪੰਦਰਾਂ ਕਿਲੋ ਦਿੰਦਾ ਤੇ ਜੇ ਕੋਈ ਮਹੀਨਾ ਵੀ ਦਿੰਦਾ ਵਾ, ਦੋ ਮਹੀਨੇ ਦੇ ਕੇ ਲੱਤ ਮਾਰ ਜਾਂਦਾ ਤੇ ਉਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ ਹੂੰ
ਰਾਸਿਆ ਇੰਨੀ ਠੰਡੀ ਆ, ਕੱਟੀ ਹੋਣ ਦੇ ਬਾਵਜੂਦ ਵੀ ਪਹਾੜੇ ਵੰਡੇ ਤੇ ਜਿੱਦਾਂ ਮਰਜ਼ੀ ਕੱਟੀ ਛੱਡ ਕੇ ਚੋਣੀ, ਕੱਟੀ ਛੱਡ ਕੇ ਚੋ, ਪਹਾੜੇ ਵੰਡੇ ਤੇ ਇਹਨੂੰ ਚੋਣਾ ਤੇ ਪਹਾੜੇ ਵੰਡੇ ਤੇ ਚੋ, ਹਾਂ ਲੰਬਾ ਸਮਾਂ ਦੁੱਧ ਦਊਗੀ।
ਹੂੰ ਹਾਂ ਹਾਂ ਵੀ ਲੰਬਾ ਸਮਾਂ ਹੀ ਮਿਲਦੀ ਕਰਮਾਂ ਵਾਲੀ। ਲਓ ਵੀ ਠੀਕ ਆ ਜੀ।
ਇਹ ਨਹੀਂ ਕਿ ਆ ਦਿੱਤਾ ਜੀ ਤੇਰਾਂ ਕਿਲੋ ਪੰਦਰਾਂ ਕਿਲੋ ਦੇਤਾ ਤੇ ਬਸ ਜੀ ਦੇ ਕੇ ਕੋਈ ਮਹੀਨਾ ਦੋ ਮਹੀਨੇ ਤੇ ਛੁੱਟੀ ਦੇ ਹੋ ਜਾਣਾ, ਉਹ ਚੀਜ਼ ਨਹੀਂ।
ਸੋ ਹੂੰ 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 ਲਓ ਵੀ ਆਹ ਦੁੱਧ ਦੋਸਤੋ ਲੰਬਾ ਸਮਾਂ ਚਵਾ ਜੂਗੀ, ਹੈ ਠੰਡੀ ਧੀਰੀ ਆ। ਵੀ ਕਹਿਣ ਦਾ ਮਤਲਬ ਆ ਠੀਕ ਆ ਜੀ, ਬੱਚਾ ਵੀ ਮਗਰ ਵੈਸੇ ਕੱਟੀ ਆ, ਬੱਚੇ ਤੇ ਮਿਲਦੀ ਆਪਣੇ ਕੋਲ ਦੋ ਮਿੰਟਾਂ ਬੱਚੇ ਤੇ ਹਨਾ।
ਆ ਬੱਚੇ ਤੇ ਮਿਲਦੀ ਆ, ਪਰ ਮੈਂ ਗੱਲ ਕਰਦਾ ਵੀ ਆਪਾਂ ਜੇ ਬੱਚੇ ਤੇ ਨਹੀਂ ਵੀ ਚੋਣੀ ਤਾਂ ਪਹਾੜੇ ਵੰਡੇ ਤੇ ਵੀ।
ਹਾਂ ਹਾਂ ਹਾਂ
ਤੇ ਰਾਸਿਆ ਸਭ ਤੋਂ ਚੰਗੀ ਚੀਜ਼ ਆ ਜਿਹੜੀ ਬਾਡੀ ਬੰਦਰੇ ਦਾ ਨੀਲੀ ਪੱਖ ਆ।
ਹਾਂ
ਫਿਰ ਕਿਉਂਕਿ ਇਹਦਾ ਵਿੱਚ ਖਾਸ ਮੱਝ ਦੇ ਵਿੱਚ ਇੱਕ ਚੀਜ਼ ਆ, ਇਹ ਵੇਖੋ ਕਿ ਜਿੱਦਾਂ ਦਾ ਸੀਮਨ ਰਖਵਾਇਆ ਬੱਚਾ ਉਵੇਂ ਦਾ ਆ, ਕਿਉਂਕਿ ਮੱਝ ਆਪਦੇ ਤੇ ਬੱਚਾ ਨਹੀਂ ਲੈ ਕੇ ਜਾਂਦੀ।
ਉਦਾਂ ਦਾ ਵਿਕਾ। ਹਾਂ ਲਓ ਵੀ ਭਰਾਵੋ, ਬਿਲਕੁਲ ਨੀਲੀ ਰਾਵੀ ਦਾ ਸੀਮਨ ਰਖਵਾਇਆ ਕਿਸੇ ਵੀਰ ਨੇ ਤੇ ਮਗਰ ਕੱਟੀ ਵੇਖੋ ਬਹੁਤ ਸੋਹਣੀ ਆ ਗਈ, ਨਿਸ਼ਾਨੀਆਂ ਵੇਖੋ
ਬਹੁਤ ਸੋਹਣੀ ਆ ਗਈ ਆ, ਮਾਰਕਿੰਗ ਬਹੁਤ ਸੋਹਣੀ ਕੱਟੀ ਤੇ ਆ ਗਈ ਆ ਤੇ
ਠੀਕ ਆ। ਸੋ ਵੱਖਰੇ ਤੌਰ ਤੇ ਕਾਫੀ ਭੈਣ ਭਰਾ ਡਿਮਾਂਡ ਕਰਦੇ ਨੇ ਤੇ ਕੱਟੀ ਦੀ ਇਹ ਕੱਟੀ ਤੁਹਾਨੂੰ ਨਾਲ ਹੀ ਮਿਲ ਜੂਗੀ ਠੀਕ ਹੈ ਜੀ।
ਬਹੁਤ ਚੰਗੀ ਆ। ਅੱਖ ਵੇਖੋ ਬਹੁਤ ਪਿਆਰੀ।
ਬੱਚਾ ਬਿਲਕੁਲ ਨੀਲੀ ਰਾਵੀ ਦਾ, ਬਿੱਲੀ ਮਣਕੀ ਅੱਖ ਆ। ਸੋ ਨਿਸ਼ਾਨੀਆਂ ਮਾਰਕਿੰਗ ਕੋਈ ਟੁੱਟਵੀਂ ਮਾਰਕਿੰਗ ਨਹੀਂ, ਬਿਲਕੁਲ ਜਾਇਜ਼ ਮਾਰਕਿੰਗ ਆ ਬੱਚੇ ਦੇ ਵਿੱਚ। ਸੋ ਕੱਟੀ ਬਹੁਤ ਪਿਆਰੀ ਆ, ਅੱਠ ਕਿਲੋ ਦੁੱਧ ਇਸ ਮੱਝ ਦੇ ਥੱਲੇ ਹੁਣ ਮੌਕੇ ਤੇ ਮੌਜੂਦ। ਹਰਵੇਲ ਕੀ ਮੁੱਲ ਡਿਮਾਂਡ ਕੀ ਕਰਦੀ ਬਾਈ ਦੀ?
ਮੁੱਲ ਰਾਸਿਆ ਦੇ ਦੋ ਹੋਣਗੇ,
ਹਾਂ
ਆ ਪਝੱਤਰ ਤਿਹੱਤਰ ਨਹੀਂ।
ਹਾਂ ਹਾਂ
ਜੇ ਕੋਈ ਸੱਜਣ ਕੱਟੀ ਛੱਡ ਕੇ ਜਾਂਦਾ ਤਾਂ ਮੱਝ ਮਿਲੂਗੀ ਸਾਢੇ ਅਠਵੰਜਾ ਹਜ਼ਾਰ ਦੀ।
ਹਾਂ ਹੂੰ
ਜੇ ਕੋਈ ਕੱਟੀ ਨਾਲ ਖੜਦਾ ਵਾ ਤੇ ਰਾਸਿਆ ਮੱਝ ਮਿਲੂਗੀ ਸਾਢੇ ਅਠਾਹਠ ਹਜ਼ਾਰ ਦੀ।
ਹੂੰ ਦਸ ਹਜ਼ਾਰ ਦਾ।
ਦਸ ਹਜ਼ਾਰ ਦੇ ਵਿੱਚ ਇਹ ਕੱਟੀ ਮੈਂ ਰੱਖੂੰਗਾ।
ਠੀਕ ਹੈ ਠੀਕ ਹੈ।
ਠੀਕ ਹੈ ਜੀ। ਕੱਟੀ ਨਾਲ ਕੋਈ ਖੜਦਾ ਤਾਂ ਸਾਢੇ ਅਠਾਹਠ ਹਜ਼ਾਰ ਉਹਦੇ ਚੋਂ ਛੋੜ ਹੋ ਜੂਗੀ।
ਹਾਂ ਹਾਂ ਠੀਕ ਆ।
ਠੀਕ ਹੈ। ਜੇ ਕੋਈ ਕੱਟੀ ਨਹੀਂ ਖੜਦਾ, ਕੱਲੀ ਮੱਝ ਖੜਦਾ ਤੇ ਰਾਸਿਆ ਸਾਢੇ ਅਠਵੰਜਾ ਦੀ ਛੋੜ ਹੋ ਜੂਗੀ।
ਹਾਂ ਬਿਲਕੁਲ। ਲਓ ਦੋਸਤੋ, ਬਗੈਰ ਬੱਚੇ ਤੋਂ ਸਾਢੇ ਅਠਵੰਜਾ ਦੀ ਆ। ਜਿਹੜਾ ਮੇਰਾ ਸੱਜਣ ਕੋਈ ਵੀਰ ਬੱਚਾ ਨਾਲ ਹੀ ਲੈ ਕੇ ਜਾਣਾ ਚਾਹੁੰਦਾ ਤੇ ਵੀਰ ਹਰਵੇਲਾਂ ਦਾ ਵੀ ਸਾਢੇ ਅਠਾਹਠ ਹਜ਼ਾਰ ਦੀ ਦੇ ਦਿਆਂਗੇ। ਨੀਲੀ ਰਾਵੀ ਦੀ ਕੱਟੀ ਆ। ਚਲੋ ਜਿਹੜੇ ਭਰਾ ਨੇ ਸਾਢੇ ਅਠਵੰਜਾ ਲਾਉਣਾ ਠੀਕ ਆ ਜੀ।
ਮੈਂ ਮਿਲਣ ਦੇ ਵਿੱਚ ਰਾਸਿਆ ਕੋਈ ਤੰਗੀ ਨਹੀਂ ਕਰਦੀ, ਭਾਵੇਂ ਬੱਚਾ ਛੱਡੋ ਚਾਹੇ ਨਾ ਛੱਡੋ, ਪਰ ਆਪਾਂ ਜਿਹੜੀ ਬੱਚੇ ਦੇ ਚਵਾ ਕੇ ਦੇਵਾਂਗੇ ਅਗਲੇ ਨੂੰ।
ਤੇ ਹਾਂ ਠੀਕ ਹੈ ਵੀਰੇ, ਠੀਕ ਆ।
ਠੀਕ ਹੈ ਜੀ।
ਲਓ ਵੀ ਇਹ ਦੋ ਰੇਟ ਆ ਠੀਕ ਆ ਜੀ, ਬਾਕੀ ਕਨਫਰਮ ਹੋ ਹੋ ਗਏ ਹੋਵੋਗੇ ਸਾਰੇ ਭੈਣ ਭਰਾ ਠੀਕ ਆ ਜੀ।
ਬੱਚੇ ਦੇ
ਦੋਵੇਂ ਰੇਟ ਤੁਹਾਨੂੰ ਦੱਸ ਦਿੱਤੇ ਆ ਬਗੈਰ ਤੇ ਨਾਲ ਠੀਕ ਆ ਬੱਚੇ ਦੇ ਸਮੇਤ। ਸੋ ਦੋਵਾਂ ਮੁੱਲਾਂ ਬਾਰੇ ਤੁਸੀਂ ਵਿਚਾਰ ਕਰ ਲਿਓ ਠੀਕ ਆ ਜੀ। ਜਿਹੜੇ ਭਰਾ ਨੇ ਤਕਰੀਬਨ ਥੋੜੇ ਪੈਸੇ ਲਾਉਣੇ ਆ ਤੇ ਕੱਟੀ ਵੀਰ ਹਰਵੇਲਾਂ ਦਾ ਵੀ ਦਸ ਹਜ਼ਾਰ ਚ ਆਪਾਂ ਪੇਟੇ ਪਾ ਲਾਂਗੇ। ਜਿਹੜੇ ਵੀਰ ਨੇ ਛੱਡਣੀ ਨਹੀਂ ਅੱਗੇ ਕੱਟੀ ਕੌਣ ਛੱਡਦਾ ਵੈਸੇ, ਬਾਕੀ ਆਪਦੀ ਸਮਝ ਵੇਖ ਲਿਆ ਜੀ।
ਰਾਸਿਆ ਕੱਟੀ ਦਾ ਜਿੱਥੇ ਮਰਜ਼ੀ ਵੇਖ ਲਾਂਗੇ, ਉਹਦਾ ਕਰਮਾਂ ਦੀ ਇਹ ਚੀਜ਼ ਆ।
ਹਾਂ ਬਿਲਕੁਲ।
ਤੇ ਗੱਲ ਕਰੀਏ ਰਾਸਿਆ ਇਹਦੀ, ਦੂਜੇ ਸੂਏ ਦੇ ਵਿੱਚ ਚੱਲ ਰਹੀ ਆ, ਦੁੱਧ ਇਹਦੇ ਥੱਲੇ ਵੀ ਅੱਠ ਕਿਲੋ,
ਹਾਂ ਠੀਕ ਹੈ ਜੀ। ਅੱਠ ਹੀ ਕਿਲੋ ਇਹਦੇ ਥੱਲੇ ਆ।
ਬਹੁਤ ਚੋਣ ਚੰਗੀ।
ਆ
ਰਾਸਿਆ ਇੱਕ ਫਰਵਰੀ ਦੀ ਇਹ ਸੂਈ ਆ, ਯਾਨੀ ਕਿ ਇਕੱਤੀ ਜਨਵਰੀ ਲਾ ਲਓ ਚਾਹੇ ਇੱਕ ਫਰਵਰੀ।
ਓਕੇ ਹਾਂਜੀ।
ਠੀਕ ਆ। ਇਹਦਾ ਸੂਆ ਜਿਹੜਾ ਦੋ ਢਾਈ ਮਹੀਨੇ ਦਾ, ਤੇ ਪਹਿਲੀ ਚੇਤ ਵਾਲੇ ਦਿਨ ਰਾਸਿਆ ਬਣੀ ਆ।
ਹੂੰ
ਅੱਜ ਇਹਨੂੰ ਬਣੀ ਨੂੰ ਪੰਦਰਾਂ ਦਿਨ ਹੋ ਗਏ ਆ, ਵਿਸਾਖੀ ਤੇ ਇੱਕ ਮਹੀਨਾ ਇਹਨੂੰ ਹੋ ਜਾਊਗਾ ਤੇ ਡਾਇਰੈਕਟ ਕ੍ਰਾਸਿੰਗ ਹੋਈ ਹੈ।
ਇਹਨੂੰ ਪੰਦਰਾਂ ਦਿਨ ਹੋ ਗਏ ਹਨਾ। ਠੀਕ ਆ। ਲਓ ਵੀ ਠੀਕ ਆ ਜੀ, ਕੋਈ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ ਠੀਕ ਹੈ ਬਣੀ ਨੂੰ।
ਤੇ ਬਾਕੀ ਦੇਸੀ ਮਹੀਨੇ ਦੀ ਤਰੀਕ ਵੀ ਤੁਹਾਨੂੰ ਦੱਸ ਦਿੱਤੀ, ਇੱਕ ਚੇਤ ਦੀ।
ਇੱਕ ਚੇਤ ਦੀ, ਇੱਕ ਵਿਸਾ- ਵਿਸਾਖੀ ਵਾਲੇ ਦਿਨ ਨੂੰ ਇੱਕ ਮਹੀਨਾ ਹੋ ਜਾਊਗਾ ਤੇ ਰਹੂਗੀ ਵੀ।
ਠੀਕ ਹੈ ਜੀ।
ਤੇ ਦੁੱਧ ਰਾਸਿਆ ਅੱਠ ਕਿਲੋ, ਚੋਣ ਬਾਹਲੀ ਚੰਗੀ।
ਬਾਕੀ ਫੇਸ ਕੁਆਲਿਟੀ ਮਾੜੀ ਮੂੰਹ ਮੱਥਾ ਦਿਖਾ ਦਈਏ। ਦੁੱਧ ਕਿੰਨਾ ਵੇਲੇ ਦੇ ਥੱਲੇ? ਲਓ ਵੀ ਅੱਠ ਕਿਲੋ ਦੋਸਤੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਹੈਗੀਆਂ ਨੇ, ਕੋਈ ਭਰਾ ਸੌਦਾ ਕਰਦਾ। ਆਪਣੇ ਕੋਲ ਫਿਰ ਹਰਵੇਲ ਮਿਲਦੀ ਕਿਵੇਂ ਆ, ਬਗੈਰ ਬੱਚੇ ਹੋ?
ਬਾਕੀ ਰਾਸਿਆ ਆਪਾਂ ਪਹਾੜੇ ਵੰਡੇ ਤੇ ਚੋ ਕੇ ਲਿਆਂਦੀ ਸੀ, ਆਪਣੇ ਘਰੇ ਆ ਕੇ ਕੱਲ ਇਹਨੇ ਟੀਕਾ ਲਿਆ ਸੀ, ਅੱਜ ਸਵੇਰੇ ਆਰਾਮ ਨਾਲ ਮਿਲਦੀ।
ਹਾਂਜੀ। ਅੱਛਾ ਜੀ।
ਤੇ ਠੰਡੀ ਸੀਲ ਬਹੁਤ ਆ, ਤੇ ਪਿਛਲੀਆਂ ਲੱਤਾਂ ਨੂੰ ਰੱਸੀ ਵੀ ਲੈ ਲੈਂਦੀ ਆ ਜੇ ਕੋਈ ਪਾਉਣੀ ਚਾਹਵੇ ਤੇ।
ਲਓ ਜੀ, ਵੀ ਜਿਵੇਂ ਗਜਾਈ ਗਜੂਈ ਹੈ ਨਾ।
ਹਾਂ, ਉਹ ਆ ਦੂਜੀ ਗੱਲ।
ਲਓ ਵੀ ਠੀਕ ਆ ਜੀ। ਸੋ ਬਣੀ ਸੌਰੀ ਆ, ਪਲੱਸ ਪੁਆਇੰਟ ਆ, ਨਿਕਲ ਆਉਂਦੀ ਆ, ਠੀਕ ਆ ਜੀ। ਕਿਸੇ ਭਰਾ ਦੀ ਉਹ ਵੀ ਕਿਸਮਤ ਲੱਕ ਹੁੰਦਾ ਅੱਗੇ, ਬਣੀ ਸੌਰੀ ਜ਼ਰੂਰ ਆ, ਅੱਗੇ ਕੋਈ ਪੰਦਰਾਂ ਕੁ ਦਿਨ ਦਾ ਸਮਾਂ ਹੋਵੇ।
ਤੇ ਸੂਈ ਨੂੰ ਰਾਸਿਆ ਇਹਨੂੰ ਵੀ ਕੋਈ ਦੋ ਸਵਾ ਦੋ ਮਹੀਨੇ ਹੀ ਹੋਏ ਤੇ ਪੰਦਰਾਂ ਦਿਨ ਬਣੀ ਨੂੰ ਵੀ ਹੋਊ।
ਠੀਕ ਹੈ ਬਾਈ। ਲਓ ਵੀ ਭਰਾਵੋ, ਠੀਕ ਆ ਜੀ, ਅੱਠ ਅੱਠ ਕਿਲੋ ਦੋ ਮੱਝਾਂ ਦੇ ਥੱਲੇ ਅੱਜ ਮੌਕੇ ਤੇ ਦੁੱਧ ਹਾਜ਼ਰ ਆ। ਤੇ ਇਹ ਕਰਮਾਂ ਵਾਲੀ ਮਿਲਦੀ ਪਹਾੜੇ ਤੇ ਸੀ, ਠੀਕ ਆ ਜੀ। ਕੋਈ ਇੱਕ ਅੱਧਾ ਡੰਗ ਟੀਕਾ ਪਸ਼ੂ ਲੈ ਸਕਦਾ ਅੱਗੇ ਕਿਸੇ ਵੀ ਘਰ ਨਵੇਂ ਥਾਂ ਤੇ ਜਾਂਦਾ। ਤੇ ਸੂਬਿਆਂ ਦੇ ਵਿੱਚ ਵੀ ਕਰਮਾਂ ਵਾਲੀ ਕੋਈ ਦੂਜੇ ਕੋਈ ਤੀਜੇ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ।
ਬਹੁਤ ਵਧੀਆ ਰਾਜਾ, ਸਿੰਗਲ ਹੱਡੀ ਜਾ ਗਈ ਚੰਗਾ, ਯਾਨੀ ਕਿ ਦੁੱਧ ਵਾਲੀ ਕਰੈਕਟਰ ਜਿਹੜੇ ਚੁੱਲ੍ਹਾ ਕਹਿੰਦੇ ਖੁੱਲਾ ਤੇ ਦੁੱਧ ਚੰਗਾ, ਠੀਕ ਆ।
ਹਾਂ ਹਾਂ
ਤੇ ਬਾਕੀ ਜਵਾਬ ਬਹੁਤ ਵਧੀਆ ਦੋਵਾਂ ਮੱਝਾਂ ਦਾ, ਜਿਹੜਾ ਭੂਰ ਛੱਟਾ ਨਹੀਂ ਤੇ ਬਿਲਕੁਲ ਬਰਾਬਰ ਚੋਏ।
ਹਾਂ ਹਾਂ, ਠੀਕ ਹੈ, ਠੀਕ ਠੀਕ ਹੈ।
ਤੇ ਬਾਕੀ ਰੇਟ ਇਹਦਾ ਦਸ ਰਾਸਿਆ ਜਾਂਦੀ
ਹਾਂ, ਜਾਂਦ ਕੇ ਖੁੱਲਾ ਕਰਕੇ ਮਾਨ ਤਾਨ ਕੇ ਦੱਸੋ।
ਬਾਹਰ ਦੀ ਸੱਠ ਦੀ
ਬਾਹਰ ਦੀ ਮੈਂ ਕੋਈ ਬਾਹਰ ਨਹੀਂ, ਕੋਈ ਸੱਠ ਨਹੀਂ, ਹੋਰ ਕੋਈ ਗੱਲ ਕਰ ਲਈਏ।
ਰਾਜਾ ਇੱਕੋ ਹੀ ਗੱਲ ਆ, ਸਾਢੇ ਸਤਵੰਜਾ ਹਜ਼ਾਰ ਦੀ, ਪੰਜ ਸੌ ਰੁਪਇਆ ਮਾਨਤਾ।
ਇੱਕੋ ਇੱਕ ਹੀ। ਚੱਲ ਇਹਦਾ ਕਸਰ ਕੱਢਤੀ ਫੜ ਕੇ।
ਸਤਵੰਜਾ ਹਜ਼ਾਰ ਦੀ ਮੱਝ ਜਿਹੜੀ ਲੈ ਦੇ ਹੋਊਗੀ ਸਤਵੰਜਾ ਦੀ,
ਹਾਂ, ਲਓ ਵੀ ਸਤਵੰਜਾ ਹਜ਼ਾਰ ਦੀ ਦੋਸਤੋ ਮੱਝ ਮਿਲ ਜਾਣੀ ਆ। ਛੁੱਛੂ ਪੰਜੋ ਜੋ ਪੈ ਜਾਓਗੇ ਤੁਸੀਂ ਵੀ ਯਾਰ ਇਸ ਰੇਟ ਦੇ ਵਿੱਚ ਗਾਂ ਲਈਏ ਕਿ ਮੱਝ ਨੂੰ ਹੱਥ ਪਾਈਏ।
ਠੀਕ ਆ। ਮੱਝ ਆ ਜਦੋਂ ਮਰਜ਼ੀ ਰਾਜਾ ਗੱਭਣ ਨਿਕਲ ਆਉਂਦੀ ਆ, ਫੇਰ ਪੰਤਾਲੀ ਪੰਜਾਹ ਦੀ ਜਿੱਥੇ ਮਰਜ਼ੀ, ਜੇ ਨਹੀਂ ਵੀ ਨਿਕਲਦੀ ਪੈਂਤੀ ਚਾਲੀ ਦੀ ਫੇਰ ਹੈਗੀ ਹੈ।
ਬਾਕੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਜਿੰਨਾ ਚਿਰ ਮਰਜ਼ੀ ਚੋ ਇਹਨੂੰ ਗਰਮੀ ਫਿਰ ਇਹਨੂੰ
ਲਓ ਵੀ ਇਹ ਦੋਨੋਂ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਠੀਕ ਆ ਜੀ। ਅੱਠ ਅੱਠ ਕਿਲੋ ਦੁੱਧ ਇਹਨਾਂ ਥੱਲੇ ਹੁਣ ਮੌਕੇ ਤੇ ਮੌਜੂਦ ਤੇ ਜਾਇਜ਼ ਹੀ ਰੇਟ ਆ, ਠੀਕ ਆ ਜੀ।
ਬਹੁਤ ਚੰਗਾ।
ਇਹ ਕਰਮਾਂ ਵਾਲੀ ਦਾ ਵੀ ਸਾਢੇ ਅਠਵੰਜਾ ਤੇ ਬੱਚੇ ਸਮੇਤ ਸਾਢੇ ਅਠਾਹਠ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ।
ਦਸ ਹਜ਼ਾਰ ਦੇ ਵਿੱਚ ਰਾਸਿਆ ਮੈਂ ਕੱਟੀ ਰੱਖੂੰਗਾ, ਜੇ ਕੋਈ ਉੱਦਾਂ ਮੱਝ ਖੜਦਾ ਸਾਢੇ ਅਠਵੰਜਾ ਦੀ ਤੇ ਉੱਦਾਂ ਸਾਢੇ ਅਠਾਹਠ ਦੀ, ਤੇ ਜੇ ਕੋਈ ਛੱਡ ਜੂਗਾ ਕੱਟੀ ਤੇ ਧੰਨਵਾਦ, ਤੇ ਜੇ ਕੋਈ ਲੈ ਜੂਗਾ ਤੇ ਮਾਵਾਂ ਧੀਆਂ ਇਕੱਠੀਆਂ ਰਹਿਣਗੀਆਂ, ਹੈਨਾ।
ਹਾਂ ਹਾਂ, ਠੀਕ ਹੈ ਜੀ। ਲਓ ਵੀ ਹਾਂ ਹਾਂ, ਨਹੀਂ ਨਹੀਂ, ਕਿਹੜੀ ਗੱਲੋਂ ਜਿਹੜੇ ਵੀਰ ਨੇ ਸਾਢੇ ਅਠਵੰਜਾ ਲਾ ਦੇਣਾ, ਚਲੋ ਕੋਈ ਬਾਕੀ ਜਿੱਥੇ ਤੁਹਾਡੇ ਨਾਲ ਤਾਲਮੇਲ ਪੈਂਦਾ ਕੋਈ ਨਹੀਂ, ਬੱਚੇ ਸਮੇਤ ਹੀ ਦੇ ਦਿਆ ਜੀ।
ਹਾਂ, ਕੋਈ ਗੱਲ ਨਹੀਂ, ਉਹ ਤਾਂ
ਲੈ ਵੀ ਵੀਰ ਹਰਵੇਲ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਦੋਸਤੋ, ਦੋਨੋਂ ਮੱਝਾਂ ਦੀ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿੱਤੀ ਆ। ਬਹੁਤ ਵਧੀਆ ਚੰਗੇ ਸੂਤਰ ਤੇ ਜਾਇਜ਼ ਰੇਟ ਭਾਅ ਪੜਤੇ ਦੇ ਵਿੱਚ ਦੋਨੋਂ ਹੀ ਮੱਝਾਂ ਨੇ। ਤਕਰੀਬਨ ਵਪਾਰ ਲੈਣ ਦਾ ਕੰਮ ਆ, ਠੀਕ ਹੈ ਜੀ। ਮਾਲ ਜਿਹੜੇ ਭਰਾ ਨੇ ਅੱਗੇ ਥੋੜੇ ਪੈਸੇ ਲਾ ਕੇ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਖਰੀਦਣਾ ਤੇ ਤੁਹਾਡੇ ਮਤਲਬ ਦਾ ਇਹ ਮਾਲ ਆ ਜਾਇਜ਼ ਰੇਟਾਂ ਦੇ ਉੱਤੇ, ਠੀਕ ਹੈ ਜੀ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।